ਬਹੁਤ ਉਹ ਵੱਧ ਜਿੰਨੇ ਵੀ ਆਪਣੇ ਹੈ ਲਿੰਕ ਦੇ ਵਿੱਚ ਕਿਉਂਕਿ ਆਮ ਜਿਹੜਾ ਸਿੱਖ ਹੈ ਨਾ ਉਹ ਇਸ ਗੱਲ ਤੇ ਜ਼ੋਰ ਨਹੀਂ ਪਾਉਂਦਾ ਵੀ ਮੈਂ ਸ਼੍ਰੋਮਣੀ ਕਮੇਟੀ ਦੀ ਵੀ ਵੋਟ ਬਣਾਵਾ ਮੈਂ ਕਹਿੰਦਾ ਬਹੁਤ ਜਿਹੜੇ ਆਪਣੇ ਹੈ ਉਹਨਾਂ ਨੂੰ ਸ਼ਾਇਦ ਨੌਲੇਜ ਵੀ ਨਹੀਂ ਹੈ ਸ਼ਹਿਰਾਂ 'ਚ ਵੀ ਬਿਲਕੁਲ ਮੈਂ ਕਹਿੰਦਾ ਸ਼ਹਿਰਾਂ 'ਚ ਤਾਂ ਨਹੀਂ ਹੈ ਨੌਲੇਜ ਤੇ ਪਿੰਡਾਂ 'ਚ ਤਾਂ ਫੇਰ ਵੀ ਪਤਾ ਹੈ ਪਰ ਜਿਨ੍ਹਾਂ ਨੂੰ ਪਤਾ ਹੈ ਉਹ ਵੀ ਵੋਟ ਨਹੀਂ ਬਣਾਉਂਦੇ ਉਹਨਾਂ ਦੀ ਵੀ ਬੜਮਾਉਣੀ ਪੈਣੀ ਹੈ ਫਿਰ ਅਸੀਂ ਹੁਣ ਪਿੰਡਾਂ ਦੇ ਵਿੱਚ ਕਿਹਾ ਹੈ ਆਪਣੇ ਜਿਹੜੇ ਵਰਕਰ ਹੈ ਵੀ ਸਾਰਿਆਂ ਦੀਆਂ ਵੋਟਾਂ ਬਣਵਾਉ ਵੱਤ ਵੱਤ ਨਹੀਂ ਹਲੇ ਮੈਂ ਇਹ ਤਾਂ ਨਹੀਂ ਬਿਆਨ ਦਿੱਤਾ ਵਿਚਾਰਾਂ ਚ ਕੈਂਡੀਡੇਟ ਖੜੇ ਕਰਾਂਗੇ ਇਹ ਤਾਂ ਤੁਹਾਨੂੰ ਕਿਸੇ ਨੇ ਗਲਤ ਕਿਹਾ ਹੈ ਪਰ ਇਹ ਜ਼ਰੂਰ ਹੈ ਵੀ ਵਿਚਾਰ ਕਰਾਂਗੇ ਹਲੇ ਹਲੇ ਅਸੀਂ ਐਗਰੀ ਵੀ ਨਹੀਂ ਕਰਦੇ ਤੇ ਡਿਸਐਗਰੀ ਵੀ ਨਹੀਂ ਕਰਦੇ ਇਹ ਸਮਾਂ ਆਉਣ ਤੇ ਜਦੋਂ ਡੇਟ ਕਲੀਅਰ ਹੋਏਗੀ ਉਸ ਤੋਂ ਬਾਅਦ ਦੇਖਾਂਗੇ ਵੀ ਮਾਹੌਲ ਕੀ ਕਹਿੰਦਾ ਸੋਸ਼ਲ ਮੀਡੀਆ ਦੇ ਉੱਪਰ ਕੁਝ ਨਾਮ ਵੀ ਆ ਰਹੇ ਸੀ ਉਹ ਤਾਂ ਜੀ ਜਿਨ੍ਹਾਂ ਦੇ ਆ ਰਹੇ ਆ ਉਹਨਾਂ ਨੇ ਪਰਸਨਲੀ ਦਿੱਤੇ ਆ ਮੇਰੇ ਨਾਲ ਕੋਈ ਨਹੀਂ ਆ ਮੈਂ ਕਿਸੇ ਦਾ ਨਾਮ ਨਹੀਂ ਅਨਾਉਂਸ ਕੀਤਾ ਤੁਹਾਡੀ ਗੰਦੀ ਕੀ ਹੈ ਹਾਂਜੀ ਤੁਹਾਡੀ ਗੰਦੀ ਕੀ ਰਹੇ ਮੈਂ ਕਹਿ ਰਿਹਾ ਵੀ ਅਸੀਂ ਵਿਚਾਰ ਕਰਾਂਗੇ ਵੀ ਬੰਦੇ ਖੜੇ ਕਰਨੇ ਆ ਜਾਂ ਨਹੀਂ ਕਰਨੇ ਭਾਈ ਅਮਰਪਾਲ ਦੀ ਗਲਤ ਕਰ ਗਈ ਵੀ ਐਮ ਦੀ ਮਨਪ੍ਰੇਰਣਾ ਹਾਂਜੀ ਮੀਡੀਆ ਫੋਟੋ ਲੈ ਕੇ ਤੁਹਾਡਾ ਆਪਣਾ ਜੀ ਕੀ ਸਾਡਾ ਤਾਂ ਜੀ ਇਹ ਹੀ ਹੈ ਵੀ ਕਿਸੇ ਤਰ੍ਹਾਂ ਬਾਹਰ ਹੋਣ ਜਿਹੜਾ ਮੇਨ ਮਤਲਬ ਹੁਣ ਏ ਮੈਂ ਨਿਸ਼ਾਨਾ ਹੈ ਉਹ ਇਹੀ ਹੈ ਵੀ ਕਿਸੇ ਤਰ੍ਹਾਂ ਦਾ ਬੰਦਾ ਜਿਹਨੂੰ ਅਸੀਂ ਆਪਣੇ ਨੂੰ ਬਾਹਰ ਕੱਢੀਏ ਕੁਝੇ ਕੁਝੀ ਵੀ ਹੈਗੇ ਨੇ ਜਿਹਨਾਂ ਨੂੰ ਸੁਲਝਾਵਾ ਹੋਈਆਂ ਹੋਈਆਂ ਨੇ ਔਰ ਸਰਕਾਰਾਂ ਜਿਹੜੀਆਂ ਹੈਗੀਆਂ ਨੇ 6-6 ਮਹੀਨੇ ਬਾਅਦ 8-8 ਮਹੀਨੇ ਬਾਅਦ ਪਰੋਲਾ ਦੇ ਦਿੰਦੀ ਰਹੀਆਂ ਹਾਂ ਇਹੋ ਜਿਹੀ ਹੈ ਸਾਲ ਚ ਮਤਲਬ ਤੁਸੀਂ ਦੋ ਦੋ ਵਾਰੀ ਦੇ ਸਕਦੇ ਹੋ ਪਰ ਉਹਨਾਂ ਨੂੰ 4-4 5-5 ਵਾਰੀ ਦਈ ਜਾਂਦੇ ਆ ਮਤਲਬ ਕਾਨੂੰਨ ਬਰਾਬਰ ਨਹੀਂ ਨਾ ਸਾਰਿਆਂ ਵਾਸਤੇ ਚੱਕਰ ਤਾਂ ਇਹ ਹੈ ਤੁਹਾਨੂੰ ਦੱਸ ਦਿੰਦਾ ਵੀ ਮੇਰੇ ਕੋਲ ਸੀ ਦੋ ਮੁੱਦੇ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਇੱਕ ਸਿਗਾ ਅੰਮ੍ਰਿਤਪਾਲ ਦਾ ਜਿਹੜੀ ਮੈਂ ਗੱਲ ਕਰਦਾ ਸੀ ਤੇ ਜੇ ਮਹਾਰਾਜ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੈਂ ਆਪਣਾ ਮੈਂ ਪ੍ਰਾਈਵੇਟ ਮੈਂਬਰ ਬਿਲ ਪੇਸ਼ ਕਰ ਦਿੱਤਾ ਹੈ ਇਤਿਹਾਸ ਕਰਦਾ ਹੈ ਉਹਦੇ ਉੱਤੇ ਕਾਨੂੰਨ ਛੇਤੀ ਬਣ ਜਵੇ ਜੇ ਕਿਉਂਕਿ ਉਹਦੇ ਵਿੱਚ ਅਸੀਂ ਮੰਗ ਮੈਂ ਮੰਗ ਕੀਤੀ ਹੈ ਵੀ ਜਿਹੜਾ ਵੀ ਬੰਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰੂਗਾ ਉਹਨੂੰ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਵੇ 3 ਸਾਲ ਸਜ਼ਾ ਨਾ ਹੋਵੇ ਇਹ ਮੈਂ ਉੱਤੇ ਬਿੱਲ ਲਾ ਕੇ ਆਇਆ ਹੈ ਦੇਖਦੇ ਆ ਅਗਲੇ ਜਿਹੜਾ ਸੈਸ਼ਨ ਸ਼ੁਰੂ ਹੋਊਗਾ ਉਹਦੇ ਵਿੱਚੋਂ ਮੇ ਲੋ ਦਿਲ ਸਰਕਾਰ ਚੱਕਦੀ ਹੈ ਜਾਂ ਨਹੀਂ ਚੱਕਦੀ ਬਾਕੀ ਜਿਹੜੀ ਅੰਮ੍ਰਿਤਪਾਲ ਦੀ ਗੱਲ ਸੀ ਅਸੀਂ ਉਹਨਾਂ ਵਾਸਤੇ ਐਚਐਮ ਕੋਲ ਗਏ ਸੀ ਹੋਮ ਮਿਨਿਸਟਰ ਤੋਂ ਟਾਈਮ ਮੰਗੇ ਆ ਸੀ ਉਹਨਾਂ ਨੇ ਸਾਨੂੰ ਟਾਈਮ ਕਹਿੰਦੇ ਸੀ ਮਿਲਾਂਗੇ ਨਹੀਂ ਮਿਲੇ ਨਹੀਂ ਮਿਲੇ ਤੇ ਕਹਿੰਦੇ 8 ਤਰੀਕ ਨੂੰ ਮਿਲਾਂਗੇ ਫਿਰ 8 ਨੂੰ ਵੀ ਉਹਨਾਂ ਦਾ ਕੋਈ ਰਿਸਪਾਂਸ ਨਹੀਂ ਆਇਆ ਮਿਲਣ ਦਾ ਮੈਨੂੰ ਮਤਲਬ ਨਿਰਾਸ਼ਾ ਹੀ ਹੱਥ ਲੱਗੀ ਆ ਹਲੇ ਤੱਕ ਅਪਰੋਚ ਤਾਂ ਮੈਂ ਕੀਤੀ ਆ ਦੋ ਵਾਰੀ ਮਿਲਣ ਦੀ ਤੇ ਨਹੀਂ ਮਨੂੰ ਰਿਸਪੌਂਸ ਨੇਗੇਟਿਵ ਹੀ ਆਇਆ ਜੀ ਹੁਣ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਆ ਗਈਆਂ ਕਿਉਂਕਿ ਜਿਹੜਾ ਉਹਨਾਂ ਦਾ ਕੋਣਾ ਸੱਚੇ ਸੌਦੇ ਵਾਲਿਆਂ ਦਾ ਹੈ ਉਹਨੇ ਸਾਰੀ ਗੱਲ ਦੱਸਤੀ ਹੈ ਵੀ ਉਹ ਏਕੇ ਲਾਹੇ ਸੀ ਤਾਂ ਹਣੀ ਪ੍ਰੀਤ ਨੇ ਗੁੱਸੇ ਵਿੱਚ ਆ ਕੇ ਤੇ ਬਾਬੇ ਨੇ ਕਿਹਾ ਵੀ ਜੇ ਇਹਨਾਂ ਨੇ ਤੁਹਾਡੇ ਬਾਬੇ ਦੀ ਬੇਅਦਬੀ ਕੀਤੀ ਹੈ ਤੁਸੀਂ ਵੀ ਉਹਨਾਂ ਦੇ ਬਾਬੇ ਦੀ ਬੇਅਦਬੀ ਕਰੋ ਇਹ ਤਾਂ ਸਰਕਾਰਾਂ ਮਤਲਬ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਸਾਰਾ ਕੋਸ਼ਿਸ਼ ਕਰ ਦੂੰਗਾ ਮੈਂ ਦੋਦਣਾ ਚ ਹੀ ਕਰ ਦੂੰਗਾ ਮੈਂ ਦੋਸ਼ੀਆਂ ਨੂੰ ਫੜ ਲੂੰਗਾ ਭਗਵੰਤ ਮਾਨ ਦੇ ਵਿੱਚ ਇੰਨੀ ਹਿੰਮਤ ਵੀ ਨਹੀਂ ਹੈ ਬਈ ਓਹ ਜਿਹੜੇ ਕੇਸ ਹੈ ਬੇਅਦਬੀ ਦਾ ਉਹਦੀ ਪ੍ਰोसीडिंग ਅੱਗੇ ਲਿਜਾ ਸਕੇ ਉਹਦੇ ਚ ਦਮ ਨਹੀਂ ਹੈ ਕਿ ਉਹ ਹਨੀਪ੍ਰੀਤ ਤੇ ਸਰਸੇ ਸੌਦੇ ਦੇ ਖਿਲਾਫ ਕਹਿ ਦੇਵੇ ਇਹਨਾਂ ਨੂੰ ਰੈਸਟ ਕਰੋ ਇਹਨਾਂ ਤੇ ਕਾਰਵਾਈ ਪਾਓ ਨਹੀਂ ਹੈ ਇਹ ਸਿਰਫ ਗੱਲਾਂ ਕਰਨ ਵਾਲਾ ਐ ਕਿਉਂਕਿ ਉਹਨੇ ਗਵਾਹੀ ਦੇ ਦਿੱਤੀ ਐ ਨਾ ਸਾਰਾ ਕੁਝ ਕੀ ਨਾਮ ਦਾ ਜੀ ਇਹ ਮੌੜਾਂ ਦੇ ਵਿੱਚ ਬੰਬ ਲਾਸ ਤੋਂ ਆਈ ਇੱਕਲੇ ਪ੍ਰਦੀਪ ਕਲੇਰ ਨੇ ਉਹਨੇ ਪ੍ਰਦੀਪ ਨੇ ਕਹਿਤਾ ਕਲੇਰ ਨੇ ਜੀ ਵੀ ਇਹ ਸੜਕ ਤੋਂ ਹਾਣੀ ਪ੍ਰੀਤ ਤੇ ਬਾਬਾ ਜੀ ਨੇ ਕਰਾਇਆ ਹੈ ਗਵਾਹੀ ਦੇ ਦਿੱਤੀ ਐ ਪਰ ਸਰਕਾਰ ਨੇ ਹਿੰਮਤ ਨਹੀਂ ਐ ਉਹਨੂੰ ਫੜਨ ਦੀ ਹਾਂਜੀ ਪ੍ਰਦੀਪ ਕਲੇਰ ਉਹ ਸਰਕਾਰੀ ਹਾਂ ਉਹੀ ਐ ਜੀ ਉਹਨੇ ਕਹਿਤਾ ਤਾਂ ਉਨੇ ਕਹਿਤਾ ਦਿੱਤਾ ਵੀ ਮੇਰੀ ਜਿੰਨੇ ਵੀ ਮੇਰੇ ਤੋਂ ਬਈ ਇਹ ਜਿਹੜੀ ਮਹਾਰਾਜ ਦੀ ਬੇਇੱਜ਼ਤੀ ਹੋਈ ਐ ਬਈ ਉਸ ਦਿਨ ਪ੍ਰੋਗਰਾਮ ਸੀਗਾ ਪਿੰਡ 'ਚ ਕੋਈ ਪ੍ਰਚਾਰਕ ਦਾ ਮਾਜੀ ਦਾ ਤੇ ਉਹ ਪ੍ਰਚਾਰਕ ਦੇ ਵਿੱਚ ਉਹਦਾ ਪ੍ਰਚਾਰ ਸੁਣ ਕੇ ਤੇ ਸਾਡੇ ਜਿਹੜੇ ਚੇਲੇ ਸੀ ਉਹਨਾਂ ਦੇ ਉਹਨਾਂ ਨੇ ਏਕੇ ਲਾ ਕੇ ਤੋੜਤੇ ਉਹ ਜਦ ਗੱਲ ਹਾਨੀ ਪ੍ਰੀਤ ਤੇ ਬਾਬੇ ਕੋਲੇ ਗਈ ਉਹ ਕਹਿੰਦੇ ਵੀ ਇਹਨਾਂ ਨੇ ਸਾਡੇ ਬਾਬੇ ਦੀ ਬੇਇੱਜ਼ਤੀ ਕੀਤੀ ਐ ਤੁਸੀਂ ਇਹਨਾਂ ਦੇ ਬਾਬੇ ਦੀ ਬੇਇੱਜ਼ਤੀ ਕਰੋ ਤੁਸੀਂ ਗੱਲ ਡੇਰਾਬਾਦ ਦੀ ਕੀਤੀ ਹੈ ਜੀ ਉਹਨਾਂ ਨੂੰ ਪ੍ਰੋਲਟ ਕੋਲ ਮਿਲੀ ਜਾ ਰਹੀ ਹੈ ਕੀ ਤੁਹਾਡੇ ਨਾਲ ਜਿਹੜੇ ਬਜ਼ੁਰਗ ਬੈਠੇ ਇਹਦਾ ਬੱਚਾ ਬਾਹਰ ਆਉਂੂ ਕਿ ਨਹੀਂ ਆਉਂੂ ਜੀ ਆਹੀ ਤਾਂ ਫਿਰ ਹੋਰ ਕੀ ਹੈ ਬਈ ਡਬਲ ਸਟੈਂਡਰਡ ਹੈ ਆਹੀ ਤਾਂ ਗੱਲ ਕਰਦੇ ਆ ਨਾ ਬਈ ਮਤਲਬ ਇਹਦੇ ਡੈਮੋਕ੍ਰੇਸੀ ਥੋੜੀ ਹੈ ਪਾਰਸ਼ੀਅਲਟੀ ਹੈ ਡਬਲ ਸਟੈਂਡਰਡ ਹੋ ਗਿਆ ਨਾ ਉਹਦੇ ਵਾਸਤੇ ਕਾਨੂੰਨ ਹੋਰ ਹੈ ਤੇ ਅਮਰਿਤਪਾਲ ਵਾਸਤੇ ਕਾਨੂੰਨ ਹੋਰ ਹੈ ਉਹਨੂੰ ਕਿੰਨੀ ਵਾਰੀ ਪ੍ਰੋਲ ਦੇਤੀ 15 ਵਾਰੀ ਦੇਤੀ ਮੈਂ ਕਹਿੰਦਾ ਪਤਾ ਹੀ ਨਹੀਂ ਗਿਣਤੀ ਵੀ ਨਹੀਂ ਕਿੰਨੀ ਵਾਰੀ ਦੇਤੀ ਇਸ ਤੇ ਜਿਹਦੇ ਕੋਲੋਂ ਕੁਝ ਨਹੀਂ ਬਰਾਮਦ ਹੋਇਆ ਕੁਝ ਵੀ ਨਹੀਂ ਬਰਾਮਦ ਹੋਇਆ ਕੋਈ ਬੰਦੂਕ ਨਹੀਂ ਬਰਾਮਦ ਹੋਈ ਕੋਈ ਇਵਨ ਕੋਈ ਗੋਲੀ ਵੀ ਨਹੀਂ ਬਰਾਮਦ ਹੋਈ ਉਸ ਤੇ ਐਨਐਸਏ ਲਾਤੀ ਕਹਿੰਦੇ ਇਸ ਬੰਦੇ ਤੋਂ ਸਮਾਜ ਨੂੰ ਖਤਰਾ ਹੈ ਜਿਹੜੇ ਸਮਾਜ ਤੋਂ ਖਤਰਾ ਕਹਿੰਨੇ ਆ ਉਹ ਸਮਾਜ ਨੇ ਤਾਂ 2 ਲੱਖ ਬੋੜ ਨਾਲ ਜਿਤਾਤਾ ਜਿਹੜੇ ਸਮਾਜ ਲਈ ਉਹ ਖਤਰਾ ਹੈ ਸਰਕਾਰ ਕਹਿੰਦੀ ਹੈ ਉਸ ਸਮਾਜ ਨੇ ਤਾਂ 2 ਲੱਖ ਵੋਟ ਨਾਲ ਜਿਤਾਤਾ ਉਹਦੀ ਮੌਜੂਦਗੀ ਦੇ ਵਿੱਚ ਤਾਂ ਲੋਕ ਆਪਣੇ ਆਪ ਨੂੰ ਸੇਫ ਫੀਲ ਕਰਦੇ ਆ ਇਹ ਸਰਕਾਰਾਂ ਦੀਆਂ ਗਿਣਤੀਆਂ ਮਿੰਟੀਆਂ ਹੀ ਗਲਤ ਹਨ ਇਹ ਪਾਰਸ਼ੀਅਲਟੀ ਕਰਦੇ ਆ ਉਹਨਾਂ ਨਾਲ ਕਾਫੀ ਵੱਡਾ ਮਾਰਚ ਹੋਇਆ ਉਥੇ ਤੇ ਅਸੀਂ 19 ਤਰੀਕ ਦੀ ਇਕੱਤਰਤਾ 'ਚ ਇਹ ਸੋਚ ਰਹੇ ਆ ਕਿ ਅਸੀਂ ਸਾਰੇ ਜਾਣੇ ਉਹਨਾਂ ਨੂੰ ਵੀ ਅਸੀਂ ਬੁਲਾਇਆ ਤੇ ਸਾਰੇ ਜਣੇ ਰਲ ਕੇ ਕੋਈ ਅਗਲੀ ਰਣਨੀਤੀ ਬਣਾਈ ਜਾਵੇ ਸਾਰੇ ਪੰਥਰ ਲੋਕੇ ਉਹਨਾਂ ਦੀ ਸਾਰਿਆਂ ਦੀ ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਇਹੋ ਜਿਹਾ ਕੋਈ ਸਾਂਝਾ ਪ੍ਰੋਗਰਾਮ ਬਣਾਇਆ ਜਾਵੇ ਜਿਹਦੇ ਤਹਿਤ ਉਹ ਜੋ ਪੁਰਾਣੇ ਬੰਦੀ ਸਿੰਘ ਹੈ ਜਾਂ ਜਾਂ ਜਿਹੜੇ ਹੋਰ ਹੈ ਨਵੇਂ ਆ ਜਿਹੜੇ ਵੀ ਮਰਦੋਸ਼ ਜਿਹਾ ਲੱਗ ਦਿੱਤੇ ਹੋਏ ਉਹਨਾਂ ਨੇ ਸਾਰਿਆਂ ਦੀ ਰਿਹਾਈ ਵਾਸਤੇ ਇਹ ਜਤਨ ਕਰੀਗੇ ਅਮਰਤਪਾਲ ਸਿੰਘ ਤੇ ਸਰਜੀਤ ਸਿੰਘ ਜਿੱਤ ਤੋਂ ਬਾਅਦ ਪੰਥ ਖਾਲਸਿਆਂ ਚ ਇੱਕ ਨਵੀਂ ਪੰਥਕ ਸਫੜੀ ਹੋਈ ਹੈ ਤੁਹਾਡੇ ਕੋਲ ਨੇ ਕਿਹਾ ਗਿਆ ਸੀ ਸਿਆਸੀ ਪਾਰਟੀ ਵੀ ਬਣਾਵਾਂਗੇ ਉਹਦੇ ਕੀ ਏਜੰਡੇ ਰਹਿਣਗੇ ਤੇ ਕੀ ਲੋੜ ਪਈਏ ਜਦੋਂ ਕਿ ਆਲਰੇਡੀ ਪੰਥਕ ਜੱਥੇਬੰਦੀਆਂ ਚੱਲ ਰਹੀਆਂ ਨੇ ਇਹਦੇ ਉੱਤੇ ਵਿਚਾਰ ਹੀ ਚੰਦ ਰਹੀਏ ਜੇ ਇਸ ਕੋਈ ਜੱਥੇਬੰਦੀ ਐਨਾਉਂਸ ਨਹੀਂ ਕੀਤੀ ਉਹ ਜੇ ਸੰਗਤ ਦੀ ਅਸੀਂ رائے ਲਵਾਂਗੇ ਜੇ ਸੰਗਤ رائے ਦੇ ਜਿਹੜੀਆਂ ਜੱਥੇਬੰਦੀਆਂ ਚੱਲ ਰਹੀਆਂ ਆ ਉਹ ਤਾਂ ਪੰਥ ਨੇ ਲੋਕਾਂ ਨੇ ਸੰਗਤ ਨੇ ਨਕਾਰੀਆਂ ਹੋਈਆਂ ਤੇ ਇਸ ਕਰਕੇ ਨਕਾਰੀਆਂ ਹੋਈਆਂ ਹੈ ਨਾ ਜੱਥੇਬੰਦੀਆਂ ਉਹ ਜੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਵੀ ਉਹਨਾਂ ਨੂੰ ਜੁਆਇਨ ਤਾਂ ਕੀ ਕਰਨਾ ਜੇ ਅਸੀਂ ਸੰਗਤ ਦੇ ਵਿੱਚ ਗੱਲ ਕਰਦੇ ਆਂ ਵੀ ਅਸੀਂ ਉਹ ਬੰਦਿਆਂ ਨੂੰ ਨਾਲ ਲੈ ਕੇ ਤੁਰਾਂਗੇ ਤਾਂ ਸੰਗਤ ਉਹਨਾਂ ਨੂੰ ਨਾਲ ਤੋਰਨ ਤੋਂ ਵੀ ਨਹੀਂ ਰਾਜੀ ਉਸ ਤੋਂ ਵੀ ਮੁਨਕਰ ਹੁੰਦੀ ਹੈ ਨਹੀਂ ਜੀ ਵੀ ਤੁਸੀਂ ਉਹ ਇਵਨ ਤੁਸੀਂ ਉਹਨਾਂ ਨੂੰ ਨਾਲ ਵੀ ਨਹੀਂ ਲੈ ਕੇ ਤੁਰਨਾ ਉਹਨਾਂ ਦੀ ਪਾਰਟੀ 'ਚ ਸ਼ਾਮਲ ਹੋਣਾ ਤਾਂ ਬਹੁਤ ਇੱਕ ਵੱਡੀ ਗੱਲ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ